ਆਪ ਲਾਸਨ ਕਲਾਸ ਚ ਹੈ ਬੇਟਾ ਪੇਂਟਿੰਗ ਦਾ ਸ਼ੌਂਕ ਕਿੱਥੋਂ ਪਿਆ ਸਰ ਮੈਨੂੰ ਛੋਟੇਂ ਦੇਦੋਂ ਡਰਾਇੰਗ ਦਾ ਸ਼ੌਂਕ ਸੀ ਤੇ ਮੈਨੂੰ ਆਪਣੇ ਮਦਦ ਤੋਂ ਵੀ ਸ਼ੌਂਕ ਆ ਗਿਆ ਇਹ ਵੀ ਬਣਾਉਂਦਾ ਹਾਂ ਅੱਜ ਤੱਕ ਮੈਂ ਬਹੁਤ ਸਾਰੇ ਐਕਟਰਸ ਦੀ ਸਕੈਚਸ ਬਣਾਏ ਆ ਗੁਰੂ ਗੋਬਿੰਦ ਸਿੰਘ ਜੀ ਦਾ ਸਕੈਚਸ ਬਣਾਇਆ ਧਾਰਮਿਕ ਸਕੈਚਸ ਵੀ ਬਣਾਏ ਸਰ ਮੈਨੂੰ ਹੋ ਗਏ ਰੀਸੈਂਟਲੀ ਬਣਾਏ ਹੋ ਵਾਲੇ ਬਟ ਉਹਨਾਂ ਨੂੰ ਟਾਈਮ ਆ ਬਟ ਜਿਹੜੇ ਹੁਣ ਬਣਾਉਂਦੀ ਪਈ ਆ ਜਿਆਦਾ ਇੰਪਰੂਵਮੈਂਟ ਅੱਚ ਸਕੈਚ ਨੂੰ ਬਣਾਉਣ ਤੇ ਮੈਨੂੰ ਦੋ ਦਿਨ ਲੱਗ ਜਾਂਦੇ ਨੇ ਤੇ ਆਰਾਮ ਨਾਲ ਬਣਾਉਂਦੀ ਰਹਿਣੀ ਆ ਤੇ ਫਿਰ ਰਿਲੈਕਸ होके ਬਣਾਉਣੀ ਆ ਬੇਟਾ ਸਿੱਧੂ ਮੂਸੇ ਵਾਲੇ ਦਾ ਹੀ ਬਣਾਇਆ ਦਾ ਕਦੋਂ ਬਣਾਇਆ ਸੀ ਤੁਸੀਂ ਉਹ ਹੋ ਗਿਆ 1 ਸਾਲ ਹੋ ਗਿਆ ਸਰ ਬਣਾਇਨੂੰ ਉਸਕੈਚ ਹਾਂਜੀ ਉਹ ਦੋ ਬਣਾਇਆ ਸੀ ਉਸ ਟਾਈਮ ਬਣਾਇਆ ਸੀ ਸਕੈਚ ਦਾ ਸਕੈਚ ਬਣਾਇਆ ਸੀ ਇੱਕ ਗੁਰੂ ਗੋਬਿੰਦ ਸਿੰਘ ਜਿਹਾ ਸਕੈਚ ਬਣਾਇਆ ਹੋਰ ਵੀ ਧਾਰਮਿਕ ਹੈਗੇ ਹਾਂ ਜੀ ਇੱਕ ਬੁੱਧਾ ਦਾ ਵੀ ਸਕੈਚ ਬਣਾਇਆ ਤੇ ਹੋਰ ਵੀ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਵੀ ਸਕੈਚ ਬਣਾਇਆ ਦੇਖੋ ਲੋਕੀ ਆਪਣੀ ਰੈਫਰੈਂਸ ਦਿੰਦੇ ਆ ਫੋਟੋ ਦਿੰਦੇ ਉਹ ਤੋਂ ਵੇਖ ਕੇ ਬਣਾਉਂਦੀ ਕੰਪੀਟੀਸ਼ਨ 'ਚ ਵੀ ਕਿਤੇ ਪਾਗ ਲਿਆ ਤੁਸੀਂ ਸਰ ਮੈਂ ਕੰਪੀਟੀਸ਼ਨ ਤੇ ਵੀ ਪਾਰਟਿਸਿਪੇਟ ਕਰਦੀ ਹਾਂ ਕੋਈ ਵੀ ਕੰਪੀਟੀਸ਼ਨ ਹੋਵੇ ਪੇਂਟਿੰਗ ਰਿਲੇਟਿਡ ਕੋਈ ਵੀ ਆਰਟ ਰਿਲੇਟਿਡ ਹੋਵੇ ਕਿਹੜੀ ਕਿਹੜੀ ਜਗਤ ਕੰਪੀਟੀਸ਼ਨ ਗਈ ਕਿ ਤੋ ਸਰ ਗੁਰਦਾਸ ਪੁਰਜੇ ਤੋਵਾਰੀ ਗਏ ਆ ਫਸਟ ਪੋਜੀਸ਼ਨ ਤੇ ਆਏ ਉਸ ਤੋਂ ਬਾਅਦ ਜ਼ੋਨਲ ਤੇ ਵੀ ਗਏ ਆ ਤੇ ਉੱਤੇ ਉੱਚੇ ਮੰਮਾ ਫਿਰ ਪੂਰਾ ਗਾਈਡ ਕਰਦੇ ਜਿਸ ਤਰ੍ਹਾਂ ਕੋਈ ਕਲਰ ਰਹਿ ਜਾਂਦਾ ਕੋਈ ਹਾਂਜੀ ਮੰਮਾ ਪੂਰਾ ਸਪੋਰਟ ਵੀ ਕਰਦੇ ਤੇ ਗਾਈਡ ਵੀ ਕਰਦੇ ਕੋਈ ਵੀ ਮਿਸਟੇਕ ਹੋਈ ਜੇ ਕੋਈ ਵੀ ਦੱਸਦੇ ਪੂਰਾ ਕਰੈਕਟ ਕਰਦੇ ਨੇ ਸਕੂਲੇ ਚਿਲਿੰਗ ਕਰ ਗਿਆ ਟੀਚਰਾਂ ਕਹਿ ਰਹੀਆਂ ਹੁੰਦੀਆਂ ਵੀ ਤੁਸੀਂ ਪੇਂਟਿੰਗ ਬੜੀ ਵਧੀਆ ਬਣਾਉਂਦੇ ਹੋ ਹਾਂਜੀ ਟੀਚਰਸ ਆਪਣੇ ਸਕੈਚਸ ਬਣਾਉਂਦੇ ਕਹਿੰਦੇ ਕਿ ਮੇਰਾ ਵੀ ਸਕੈਚਸ ਬਣਾ ਕੇ ਦੇ ਫਰੈਂਡਸ ਵੀ ਕਹਿੰਦੇ ਮੇਰਾ ਵੀ ਸਕੈਚਸ ਬਣਾ ਕੇ ਦੇ ਤੇ ਮੈਂ ਕਈਆਂ ਨੂੰ ਬਣਾ ਕੇ ਦਿੱਤੇ ਵੀ ਆ ਕਜ਼ਨਸ ਨੂੰ ਬਣਾ ਕੇ ਦਿੱਤੇ ਰਿਸ਼ਤੇਦਾਰਾਂ ਨੂੰ ਸਕੈਚਸ ਬਣਾ ਕੇ ਦਿੱਤੇ ਜਦੋਂ ਇਹਨਾਂ 10 11 ਸਾਲ ਦੀ ਸਰ ਹੁਣ ਤੋਂ ਬਣਾਉਣ ਲੱਗ ਪਈ ਮੈਂ ਵੀ 12 13 ਸਾਲ ਦੀ ਹੀ ਤੇ ਬਣਾਉਂਦੀ ਰਹੀ ਆ ਤੇ ਇਹ ਵੀ ਛੋਟੀ ਹੁੰਦੇ ਤੋਂ 5ਵੀਂ 6ਵੀਂ ਤੋਂ ਸਟਾਰਟ ਕੀਤਾ ਐ ਨਵੇਂ ਬਣਾਉਣਾ ਤੇ ਬਣਾਉਂਦੀ ਹੁਣ ਪਲੱਸ 1 ਚ ਹੋ ਗਈ ਐ ਤੇ ਹੋਰ ਵੀ ਵਧੀਆ ਬਣਾਉਣ ਲੱਗ ਪਈ ਐ ਬੜਾ ਮਨ ਖੁਸ਼ ਹੁੰਦਾ ਵਧੀਆ ਲੱਗਦਾ ਚੰਗਾ ਲੱਗਦਾ ਮੈਨੂੰ ਮੈਡਮ ਕੰਪੀਟੀਸ਼ਨ 'ਚ ਵੀ ਕਿਤੇ ਬੈਠੀ ਚੰਗੀ ਹਾਂ ਹਾਂਜੀ ਹਾਂਜੀ ਗੁਰਦਾਸਪੁਰ ਦੋ ਵਾਰੀ ਗਈ ਜੇ ਆਪਣੇ ਬਟਾਲੇ ਵੀ ਗਈ ਐ ਸ਼ੀਮਾਰ ਬਟਾਲੀ ਜਿਹੜੇ ਦਫ਼ਤਰੇ ਉੱਥੇ ਵੀ ਜਾਂਦੀ ਐ ਮਲਕੀਰੋਂ ਗੋਲੀ ਦਾ ਦਿਨ ਕੰਪੀਟੀਸ਼ਨ ਹੁੰਦਾ ਉਥੇ ਫਰਸਟ ਆਈ ਐ ਗੁਰਦਾਸਪੁਰ ਲਗਾਤਾਰ 2 3 ਨੰਬਰ 'ਤੇ ਆਈ ਹੈ ਫਿਰ ਉਹਨਾਂ ਨੇ ਉੱਚੇ ਪੱਧਰ ਪੰਜ ਜ਼ਿਲ੍ਹਿਆਂ ਦੇ ਵਿੱਚ ਇਹਦਾ ਕੰਪੀਟੀਸ਼ਨ ਹੋਇਆ ਉੱਥੇ ਤੀਸਰੇ ਨੰਬਰ 'ਤੇ ਆਈ ਹੈ ਆਪਣਾ ਗੁਰਦਾਸਪੁਰ ਜ਼ਿਲ੍ਹਾ ਫਿਰ ਘਰ ਦਾ ਕੰਮ ਜਿਸ ਤਰ੍ਹਾਂ ਘਰ ਦੇ ਕੰਮ ਵੀ ਕਰਨੇ ਪੈਂਦੇ ਬੇਟੀਆਂ ਨੂੰ ਉਹ ਫਿਰ ਇਹ ਬੇਟੀ ਕਰਦੀ ਹੈ ਘਰ ਦੇ ਕੰਮ ਕੇ ਘਰ ਦੇ ਕੰਮ ਵੀ ਸਾਰੇ ਕਰ ਲੈਂਦੀ ਜਿਹੜਾ ਵੀ ਕੰਮ ਦੱਸਨੀ ਸਾਰੇ ਕੰਮ ਕਰਦੀ ਹੈ ਰੋਟੀ ਪਾਣੀ ਦਾ ਜੋ ਵੀ ਕੰਮ ਦੱਸੀ ਹੈ ਸਾਰੇ ਕੰਮ ਕਰ ਲੈਂਦੀ ਜੋ ਵੀ ਗਲਤੀ ਹੋਏ ਮਿਸਟੇਕ ਵਿੱਚ ਮੈਂ ਦੱਸ ਦਿੰਨੀ ਆ ਜਾਂ ਡਾਰਕ ਕਲਰ ਕਰ ਜਾਂ ਲਾਈਟ ਕਲਰ ਕਰ ਲਾ ਰੋਜ਼ੀ ਸਾਹਿਬ ਨੇ ਮੈਂ ਦੱਸ ਦਿੰਨੀ ਆ ਮੈਂ ਵੀ ਚੰਗਾ ਵੀ ਬਣਾਉਂਦੀ ਆ ਤਾਂ ਵੀ ਮੈਂ ਥੋੜੇ ਦੱਸ ਦਿੰਨੀ ਕਿ ਨੂੰ ਸਹੀ ਕਰ ਲੈ ਮੈਂ ਨਬੇ